ਬੀਤੀ ਰਾਤ ਦਿਵਾਲੀ ਦੇ ਤਿਉਹਾਰ ਮੌਕੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਧਰਮਾਬਾਦ ਵਿਖੇ ਗੰਧਕ ਤੇ ਪਟਾਸ ਨੂੰ ਕੁੱਟਦਿਆਂ ਹੋਇਆਂ ਹੋਏ ਬਲਾਸਟ ਕਾਰਨ ਦੋ ਔਰਤਾਂ ਸਮੇਤ ਸੱਤ ਵਿਅਕਤੀਆਂ ਦੇ ਗੰਭੀਰ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜ਼ਖਮੀਆਂ ਵਿੱਚੋਂ ਦੋ ਸਕੇ ਭਰਾ, ਇੱਕ ਧੀ ਤੇ ਦੋ ਜਵਾਈ ਵੀ ਦੱਸੇ ਜਾ ਰਹੇ ਹਨ। ਗੰਭੀਰ ਜ਼ਖਮੀ ਹੋਏ ਇਹਨਾਂ ਵਿਅਕਤੀਆਂ ਨੂੰ ਅੰਮ੍ਰਿਤਸਰ ਦੇ ਕੁਝ ਸਰਕਾਰੀ ਤੇ ਨਿੱਜੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਸ ਮੌਕੇ ਪੁੱਜੇ ਡੇਰਾ ਬਾਬਾ ਨਾਨਕ ਪੁਲਿਸ ਦੇ ਐਸਐਚਓ ਸ਼੍ਰੀ ਅਸ਼ੋਕ ਕੁਮਾਰ ਨੇ ਦੱਸਿਆ ਕਿ ਇਸ ਸਾਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਫੋਰੈਂਸਿਕ ਟੀਮਾਂ ਵੀ ਮੰਗਵਾਈਆਂ ਗਈਆਂ ਹਨ, ਜਿਨ੍ਹਾਂ ਵਿੱਚ ਇਸ ਵੱਡੇ ਹਾਦਸੇ ਦੀ ਬਰੀਕੀ ਨਾਲ ਜਾਂਚ ਕੀਤੀ ਤੇ ਇਸ ਵੱਡੀ ਮਾਤਰਾ ਵਿੱਚ ਗੰਧਕ ਤੇ ਪਟਾਸ ਵੇਚਣ ਵਾਲੇ ਉਹਨਾਂ ਲੋਕਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸਥਾਨਕ ਲੋਕਾਂ ਨੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਸ਼ਰੇਆਮ ਪਟਾਸ ਅਤੇ ਗੰਧਕ ਵੇਚ ਰਹੇ ਦੁਕਾਨਦਾਰ ਉੱਪਰ ਬਣਦੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Dera Baba Nanak.
ਮੇਰਾ ਨਾਮ ਤਰਸੇਮ ਸਿੰਘ ਹੈ, ਪਿੰਡ ਸਾਡਾ ਧਰਮਾਬਾਦ ਹੈ। ਮੇਰੇ ਭਤੀਜੇ ਲੱਗਦੇ ਸੀ, ਦੋ ਵੱਡੇ ਦੇ ਬੇਟੇ ਆ ਤੇ ਇੱਕ ਇਹਦਾ ਛੋਟੇ ਦਾ ਵਾ। ਇਹ ਕਿਤੇ ਇੱਥੇ ਆਤਿਸ਼ਬਾਜ਼ੀ ਕਰਦਿਆਂ ਇਹਨਾਂ ਕੋਲ ਪਤਾ ਨਹੀਂ ਕੋਈ ਪਟਾਸ ਵਿੱਚ ਵਰਤੀ ਗਈ ਜਾਂ ਕੀ ਹੋਇਆ ਜ਼ਿਆਦਾ, ਉਹਦੇ ਨਾਲ ਬਲਾਸਟ ਹੋ ਕੇ ਤੇ ਉਹਨਾਂ ਨੂੰ ਬੜੀਆਂ ਭਿਆਨਕ ਸੱਟਾਂ ਲੱਗੀਆਂ। ਉਹਦੇ ਵਿੱਚ ਦੋ ਸਾਡੇ ਜਵਾਈ ਹੈ ਤੇ ਤਿੰਨ ਮੇਰੇ ਭਤੀਜੇ ਆ। ਇੱਕ ਮੇਰੀ ਭਾਬੀ ਹੈ, ਉਹਨੂੰ ਸੱਟ ਹੈ, ਇੱਕ ਮੇਰੀ ਭਤੀਜੀ ਨੂੰ ਸੱਟ ਹੈ।
ਕਿੰਨੇ ਜੀ ਸਾਰੇ ਝੁਲਸੇ ਆ ਨਹੀਂ ਬੰਦੇ ਦੇ?
ਸਰ, ਇਹ ਸੀਰੀਅਸ ਜ਼ਿਆਦਾ ਤੇ ਕੋਈ ਪੰਜ ਜਣੇ ਆ ਤੇ ਦੋ ਥੋੜ੍ਹੇ ਨਾਰਮਲ ਆ, ਜਿਹੜੀਆਂ ਬੀਬੀਆਂ ਦੋਨੋਂ ਨਾਰਮਲ।
ਇਸ ਟਾਈਮ ਕਿਹੜੇ ਹਸਪੀਟਲ ਦਾਖਲ?
ਸਰ, ਇਹ ਗੁਰੂ ਨਾਨਕ ਨੇ, ਚਾਰ ਜੀ ਗੁਰੂ ਨਾਨਕ ਨੇ, ਇੱਕ ਆਈਵੀ ਹੈ, ਆਈਵੀ ਦਾ, ਇੱਕ ਕੱਕੜ ਹਸਪੀਟਲ।
ਤੇ ਕਿਸੇ ਦੀ ਕੋਈ ਮੌਤ ਵੀ ਹੋਈ ਆ ਕਿਸੇ ਦੀ ਜੀ?
ਸਰ, ਹੁਣ ਸਾਨੂੰ ਥੋੜ੍ਹਾ ਲੱਗਣ ਡਿਆ ਵੀ ਇੱਕ ਦੀ ਡੈਥ ਹੋ ਗਈ ਵਿੱਚ।
ਅਗਲੀ ਕਾਰਵਾਈ ਜਿਹੜੀ ਹੈਗੀ ਆ, ਉਹਨੂੰ ਕਿਸ ਤਰ੍ਹਾਂ ਦੀ ਪੁਲਿਸ ਇੱਥੇ ਪਹੁੰਚੀ ਹੈਗੀ ਆ ਜੀ?
ਸਰ, ਪ੍ਰਸ਼ਾਸਨ ਤੇ ਸਾਰਾ ਸਵੇਰ ਦਾ ਆਉਣ ਡਿਆ ਵਾ ਤੇ ਦੇਖੋ ਜੋ ਕਰਦੇ।
ਨਹੀਂ, ਪਤਾ ਲੱਗਾ ਵੀ ਪਟਾਸ ਵੀ ਹੈਗੀ ਸੀ ਇਹਨਾਂ ਕੋਲ।
ਸਰ, ਇਹ ਗੱਲ ਦਾ ਹੁਣ ਇਹਨਾਂ ਬੱਚਿਆਂ ਨੂੰ ਪਤਾ ਵਾ ਵੀ ਇਹਨਾਂ ਪਟਾਸ ਲਿਆਂਦੀ ਹੈ ਕਿਤੇ ਤੇ ਜਾਂ ਇਹਨਾਂ ਕੋਲ ਪਟਾਸ ਲਿਆਉਂਦੇ ਚੱਲਦੇ ਆ ਕਿਤੇ ਕੋਈ ਕੀ ਹੋਇਆ ਜਾਂ ਕੀ, ਇਹ ਭਾਣੇ ਤਾਂ ਉਹਨਾਂ ਨੂੰ ਪਤਾ।
ਜਿੱਦਾਂ ਹੁਣ ਬੱਚਿਆਂ ਨੇ ਪਟਾਸ ਵਰਤੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਕਿ ਦੁਕਾਨਦਾਰਾਂ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਸਰ, ਪਹਿਲੀ ਗੱਲ ਤੇ ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਕਿ ਪਟਾਸ ਲਿਆਏ ਨੇ, ਹੋਣੀ ਤੇ ਚਲੋ ਚਾਹੀਦੀ ਹੈ। ਇਹ ਘਟਨਾ ਅੱਜ ਸਾਡੇ ਨਾਲ ਹੋ ਗਈ, ਕੱਲ੍ਹ ਨੂੰ ਹੋਰ ਕਿਸੇ ਬੱਚੇ ਨਾਲ ਹੋ ਜਾਵੇ, ਇਹ 'ਤੇ ਪਾਬੰਦੀ ਜ਼ਰੂਰ ਚਾਹੀਦੀ। ਅੱਗੇ ਵੀ ਕਈ ਘਟਨਾ ਹੋ ਗਈਆਂ ਇਹੋ ਜਿਹੀਆਂ।
ਹਾਂ।
ਗੁਰਨਾਮ ਸਿੰਘ ਤੇ ਸਤਨਾਮ ਸਿੰਘ ਦੋਵੇਂ ਤੇ ਭਰਾ ਨੇ, ਇਕੱਠੇ ਰਹਿੰਦੇ ਆ ਤੇ ਡੇਰੇ ਤੇ ਪਿੰਡ ਤੋਂ ਬਾਹਰ ਬਾਹਰ ਰਹਿੰਦੇ ਆ। ਇਹਨਾਂ ਦੇ ਬੱਚੇ ਕਿਤੇ ਰਾਤ ਤੇ ਦੀਵਾਲੀ ਹੋਣ ਕਰਕੇ ਪਟਾਕੇ ਚਲਾ ਰਹੇ ਸੀਗੇ। ਇਹਨਾਂ ਨੇ ਸਰ ਆਪਣੇ ਕੋਲੋਂ ਹੀ ਕੋਈ ਆਪਣਾ ਤੇ ਪਟਾਸ਼ ਵਗੈਰਾ ਤੇ ਲਿਆ ਕੇ ਤੇ ਖਰੀਦ ਕੇ ਉਹਦਾ ਤੇ ਪਟਾਕੇ ਤਿਆਰ ਕਰ ਰਹੇ ਸੀ।
ਹਾਂਜੀ।
ਜਿਸ ਸੰਬੰਧੀ ਬਲਾਸਟ ਹੋਇਆ ਵਾ, ਉਹਦੇ ਵਿੱਚ ਪੰਜ ਜੈਂਟਸ ਆ ਤੇ ਦੋ ਤੇ ਲੇਡੀਜ਼ ਨੇ ਤੇ ਜ਼ਖਮੀ ਹੋਏ ਆ ਸੱਤ ਜਣੇ।
ਅੱਛਾ ਜੀ। ਸੱਤ ਜਣੇ ਹੋ ਗਏ। ਹਾਂਜੀ। ਤੇ ਅੱਗੋਂ ਹੁਣ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਸਰ FSL ਦੀ ਟੀਮ ਲਾਈ ਆ।
ਹਾਂਜੀ।
ਪਹਿਲਾਂ ਤੇ ਜਿਹੜਾ ਤੇ ਬਲਾਸਟ ਹੋਇਆ ਜੀ, ਉਸ ਬਲਾਸਟ ਬਾਰੇ ਤੇ ਪਤਾ ਕਰਾਵਾਂਗੇ ਕਿ ਕਿਸ ਚੀਜ਼ ਦਾ ਸੀਗਾ ਉਹ।
ਹਾਂਜੀ। ਹਾਂਜੀ।
ਹਾਂਜੀ, ਉਸ ਤੋਂ ਬਾਅਦ ਸਰ ਜਿਹੜੇ ਆਪਣਾ ਤੇ ਜ਼ਖਮੀ ਨੇ, ਉਹਨਾਂ ਨੂੰ ਹਸਪੀਟਲ ਤੇ ਭੇਜਿਆ ਗਿਆ ਵਾ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਉਹਨਾਂ ਦਾ ਇਲਾਜ ਕਰਾਉਣਾ ਸਾਡੀ ਤੇ ਪ੍ਰਾਇਓਰਟੀ।
ਹਾਂਜੀ। ਹਾਂਜੀ।